ਇਹ ਉਸ ਨੌਜਵਾਨ ਦਾ ਮਕਾਨ ਆ ਅੰਦਰੋਂ, ਤੇ ਬਾਕੀ ਪਰਿਵਾਰਕ ਮੈਂਬਰ ਗੱਲ ਆਪਾਂ ਉਹਨਾਂ ਨਾਲ ਵੀ ਕਰਦੇ, ਉਹ ਇਸ ਟਾਈਮ ਹਸਪੀਟਲ ਦੇ ਵਿੱਚ ਗਏ ਹੋਏ ਨੇ। ਤੇ ਬਾਈ ਦਾ ਬੱਚਾ ਇੱਥੇ ਗਵਾਂਢੀਆਂ ਨੇ ਸਾਂਭਿਆ ਹੋਇਆ ਕੱਲਾ, ਇਹ ਕੱਲਾ ਬੱਚਾ ਇੱਥੇ ਘਰ ਦੇ ਵਿੱਚ ਛੱਡ ਕੇ, ਤੁਸੀਂ ਪਰਿਵਾਰ ਦੀ ਮਾਨਸਿਕ ਹਾਲਤ ਦਾ ਅੰਦਾਜ਼ਾ ਲਾ ਸਕਦੇ ਹੋ ਕਿ ਆਪਣੇ ਇਕੱਲੇ ਬੱਚੇ ਨੂੰ ਛੱਡ ਕੇ ਸਾਰਾ ਪਰਿਵਾਰ ਅਚਾਨਕ ਚਲਾ ਗਿਆ ਉੱਥੇ। ਤੇ ਇਹ ਇੱਥੇ ਗਵਾਂਢੀ ਨੇ ਜਿਹੜੇ ਘਰ ਦੇ ਸਾਰੇ ਬੂਹੇ ਬਾਰੀਆਂ ਖੁੱਲੇ ਪਏ ਨੇ ਤੇ ਬੱਚਾ ਨੂੰ ਗਵਾਂਢੀ ਸਾਂਭ ਰਹੇ ਨੇ, ਘਰ ਦੀ ਦੇਖਭਾਲ ਜਿਹੜੇ ਉਹ ਗਵਾਂਢੀ ਕਰ ਰਹੇ ਨੇ। ਤੇ ਸਾਡੀ ਬੇਨਤੀ ਆ ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਕਿ ਇਸ ਮਸਲੇ ਨੂੰ ਸੀਰੀਅਸਲੀ ਲਿਆ ਜਾਵੇ ਤੇ ਇਹ ਲੋਕ ਕੋਈ ਅੱਤਵਾਦੀ ਨਹੀਂ ਹੈਗੇ, ਆਪਣੇ ਮੰਗਾਂ ਮਸਲਿਆਂ ਵਾਸਤੇ ਗਏ ਸੀਗੇ। ਤੇ ਇਹ ਵੀ ਅਸੀਂ ਵਾਰ-ਵਾਰ, ਮੈਂ ਹਰ ਵੀਡੀਓ ਦੇ ਵਿੱਚ ਯਾਦ ਕਰਾਉਣਾ ਕਿ ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕਰਨ ਦੀ ਗੱਲ 2014 ਦੇ ਵਿੱਚ ਮੋਦੀ ਸਾਹਿਬ ਨੇ ਵਾਅਦਾ ਕੀਤਾ ਸੀਗਾ। ਲੋਕ ਉਹ ਵਾਅਦਾ ਯਾਦ ਕਰਾਉਣ ਜਾ ਰਹੇ ਨੇ ਤੇ ਸਰਕਾਰ ਨੇ ਸਾਰੀ ਫੋਰਸ ਲਾ ਕੇ ਕਿੰਨਾ ਖਰਚਾ ਕਰਕੇ ਕਿਵੇਂ ਲੋਕਾਂ ਦੇ ਉੱਤੇ ਜ਼ਬਰ ਢਾਹਿਆ ਹੋਇਆ, ਇਹ ਤੁਸੀਂ ਵਾਰ-ਵਾਰ ਲਗਾਤਾਰ ਵੀਡੀਓਜ਼ ਦੇ ਵਿੱਚ ਦੇਖ ਰਹੇ ਹੋਗੇ। ਇਦਾਂ ਦੇ ਬੱਚੇ ਤੇ ਉਹ ਇੱਕ ਲੜਕਾ ਪਹਿਲਾਂ ਸ਼ੁਭਕਰਨ, ਤੇ ਉਹ ਪੁਲਿਸ ਦੀ ਗੋਲੀ ਨਾਲ ਉਹਦੀ ਮੌਤ ਹੋ ਚੁੱਕੀ ਹੈ, ਸ਼ਹੀਦ ਹੋ ਚੁੱਕਿਆ। ਉਸ ਤੋਂ ਬਾਅਦ ਕਿੰਨੇ ਬਜ਼ੁਰਗ ਨੇ ਜਿਹੜੇ ਉਹ ਅਟੈਕ ਹੋ ਰਹੇ ਨੇ, ਕਿੰਨੇ ਜ਼ਖਮੀ ਹੋ ਰਹੇ ਨੇ। ਅਸੀਂ ਲਗਾਤਾਰ ਕੋਸ਼ਿਸ਼ ਸਾਡੀ ਰਹੂਗੀ ਕਿ ਜ਼ਖਮੀਆਂ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਰਹੀਏ। ਤੇ ਇਹ ਉਹਦਾ ਬੇਟਾ, ਬੇਟਾ ਕੀ ਨਾਮ ਹੈ ਤੁਹਾਡਾ?
ਹੈਵਨ।
ਆਹ ਪਾਪਾ ਦਾ ਕੀ ਨਾਮ ਆ?
ਪ੍ਰੀਤਪਾਲ।
ਅੱਛਾ, ਚੜ੍ਹਦੀ ਕਲਾ ਚੋਂ? ਕਿਹੜੀ ਕਲਾਸ ਚ ਪੜ੍ਹਦੇ ਹੋ?
UKG ਚ।
ਕਿਹੜੇ ਸਕੂਲ ਚ ਪੜ੍ਹਦੇ ਹੋ?
ਗੁਰੂਕੁਲ ਚ।
ਗੁਰੂਕੁਲ ਚ ਪੜ੍ਹਦੇ ਹੋ? ਠੀਕ ਆ ਮੇਰਾ ਪੁੱਤ, ਧਿਆਨ ਨਾਲ ਪੜ੍ਹਨਾ ਹੈ।
ਕਹਿ ਦੇ ਮੇਰੇ ਪਾਪਾ ਨੂੰ ਛੇਤੀ ਪੰਜਾਬ ਚ ਲੈ
ਇਹ ਆਂਦੇ ਮੇਰੇ ਡੈਡੀ ਨਾਲ ਗੱਲ ਕਰਾਓ।
ਕਹਿ ਦੇ, ਕਹਿ ਦੇ।
ਹੁੰਦਾ ਛੇਤੀ ਆਇਆ ਜਾਵੇ।
ਕਿੱਥੇ ਨੇ ਪਾਪਾ?
ਰੋਹਤਕ।
ਹੋ ਰੋਹਤਕ।
ਕਹਿ ਦੇ ਮੇਰੇ ਪਾਪਾ ਨੂੰ ਛੇਤੀ ਪੰਜਾਬ ਚ ਲੈ।
ਮੇਰੇ ਪਾਪਾ ਨੂੰ ਛੇਤੀ ਪੰਜਾਬ ਚ ਲਿਆਇਆ ਵਾ, ਲੈ ਜਾਏ, ਲਿਆਇਆ ਜਾ।
ਚਾਹੀਦਾ, ਕਿਉਂਕਿ ਇਹ ਉਹੀ ਮੰਗਾਂ ਨੇ ਜਿਨ੍ਹਾਂ ਦੇ ਬਾਰ-ਬਾਰ ਸਰਕਾਰਾਂ ਨੇ ਵਾਅਦੇ ਕੀਤੇ। MSP ਦੀ ਮੰਗ ਆ, ਭਗਵੰਤ ਮਾਨ ਸਾਹਿਬ ਉਦੋਂ ਕਹਿੰਦੇ ਸੀ ਕਿ ਜਿੰਨਾ ਘਾਟਾ ਹੋਊਗਾ ਅਸੀਂ ਦਿੱਲੀ 'ਚ ਦੇ ਰਹੇ ਹਾਂ, ਤੁਹਾਨੂੰ ਵੀ ਦੇਵਾਂਗੇ। ਉਹ ਇੱਕ ਬੀਬੀ ਇਹਨਾਂ ਦੀ, ਉਹਦੀ ਇੰਟਰਵਿਊ ਗਗਨ ਅਨਮੋਲ ਮਾਨ ਦੀ ਬਾਰ-ਬਾਰ ਇੰਟਰਵਿਊ ਆ ਰਹੀ ਆ, ਉਦੋਂ ਤਾਂ ਕਹਿੰਦੇ ਕਿ 5 ਮਿੰਟਾਂ 'ਚ ਦੇ ਦਾਂਗੇ, ਹੁਣ ਤਾਂ 3 ਸਾਲ ਬੀਤ ਚੁੱਕੇ ਨੇ। ਮੋਦੀ ਸਾਹਿਬ ਦੀਆਂ ਵੀ ਇਹ ਗੱਲਾਂ ਸੀਗੀਆਂ। ਕਿਸਾਨ ਅਜਿਹਾ ਕੁਝ ਨਹੀਂ ਮੰਗ ਰਹੇ ਜਿਹੜਾ ਸਰਕਾਰਾਂ ਨੇ ਨਾ ਕਿਹਾ ਹੋਵੇ ਪਹਿਲਾਂ। ਇਹ ਸਿਰਫ ਤੁਹਾਨੂੰ ਤੁਹਾਡੇ ਵਾਅਦੇ ਯਾਦ ਕਰਾ ਰਹੇ ਨੇ। ਜਾਂ ਤਾਂ ਫਿਰ ਚੋਣਾਂ ਦੇ ਸਮੇਂ ਇਦਾਂ ਦੇ ਵਾਅਦੇ ਨਾ ਕਰਿਆ ਕਰੋ, ਜਾਂ ਫਿਰ ਘੱਟੋ ਘੱਟ ਉਹਨਾਂ ਵਾਅਦਿਆਂ ਤੇ ਵਫਾ ਕਰਿਆ ਕਰੋ। ਤੇ Pardeep Kasba ਜੀ ਦੇ ਨਾਲ ਮੈਂ ਪਰਮਿੰਦਰ ਸਿੰਘ, ਤੇ ਜਿੱਥੇ ਵੀ ਕਿਤੇ ਇਦਾਂ ਇਹਨਾਂ ਨੌਜਵਾਨਾਂ ਵਾਸਤੇ ਯਤਨ ਹੋ ਸਕਦਾ ਸੀ, ਵਾਰ-ਵਾਰ ਇਹ ਅਪੀਲ ਕਰ ਰਹੇ ਹਾਂ ਕਿ ਇਹਨਾਂ ਵਾਸਤੇ ਯਤਨ ਕਰੋ। ਛੋਟੇ ਛੋਟੇ ਬੱਚੇ ਨੇ ਜਿਹੜੇ ਉਹ ਡਿਸਟਰਬ ਹੋ ਰਹੇ ਨੇ, ਪਰਿਵਾਰਾਂ ਦੇ ਪਰਿਵਾਰ ਡਿਸਟਰਬ ਹੋ ਰਹੇ ਨੇ। ਧੰਨਵਾਦ।